68ਵੀਆਂ ਨੈਸ਼ਨਲ ਸਕੂਲ ਗੇਮ, ਜੋ ਕਿ ਝਾਰਖੰਡ ਦੀ ਰਾਜਧਾਨੀ ਰਾਂਚੀ ਵਿਖੇ ਕਰਵਾਈਆਂ ਜਾ ਰਹੀਆਂ ਨੇ, ਉਹਨਾਂ ਵਿੱਚ ਅੱਜ ਨੀਲੇ ਹਾਕੀ ਟਰਫ ਗਰਾਊਂਡ ਵਿੱਚ ਲੜਕੀਆਂ ਤੇ ਲੜਕਿਆਂ ਵਰਗ 19 ਦੇ ਹਾਕੀ ਮੁਕਾਬਲਿਆਂ ਦੀ ਸ਼ੁਰੂਆਤ ਬੜੇ ਸ਼ਾਨਦਾਰ ਢੰਗ ਨਾਲ ਕੀਤੀ ਗਈ ਹੈ। ਪੰਜਾਬ ਸਿੱਖਿਆ ਵਿਭਾਗ ਵੱਲੋਂ ਇਹਨਾਂ ਮੁਕਾਬਲਿਆਂ ਵਿੱਚ ਭਾਗ ਲੈਣ ਲਈ ਭੇਜੀ ਗਈ ਲੜਕਿਆਂ ਦੀ ਟੀਮ ਦੇ manager Manpreet Singh, lecturer physical education, SOE Mundian Kalan school ਨੇ ਦੱਸਿਆ ਕਿ ਰਾਂਚੀ ਸਕੂਲ ਨੈਸ਼ਨਲ ਗੇਮ ਵਿੱਚ ਲੜਕਿਆਂ ਦੀਆਂ ਤਕਰੀਬਨ 31 ਟੀਮਾਂ ਤੇ ਲੜਕੀਆਂ ਦੀਆਂ 28 ਦੇ ਕਰੀਬ ਟੀਮਾਂ ਭਾਗ ਲੈ ਰਹੀਆਂ ਨੇ। ਪੰਜਾਬ ਲੜਕੇ ਤੇ ਲੜਕੀਆਂ ਦੀਆਂ ਟੀਮਾਂ ਨੇ ਆਪਣੇ ਆਪਣੇ ਪਹਿਲੇ ਮੈਚ ਵਿੱਚ ਸ਼ਾਨਦਾਰ ਜਿੱਤ ਦਰਜ ਕੀਤੀ ਹੈ। ਜਿੱਥੇ ਪੰਜਾਬ ਦੇ ਲੜਕਿਆਂ ਨੇ ਤੇਲੰਗਾਨਾ ਨੂੰ 10 ਗੋਲ ਨਾਲ ਹਰਾ ਕੇ ਜਿੱਤ ਪ੍ਰਾਪਤ ਕੀਤੀ ਹੈ, ਉੱਥੇ ਹੀ ਲੜਕੀਆਂ ਨੇ ਆਪਣੇ ਮੈਚ ਵਿੱਚ ਤੇਲੰਗਾਨਾ ਦੀ ਟੀਮ ਵਿਰੁੱਧ ਗੋਲਾਂ ਦੀ ਹਨੇਰੀ ਲਿਆਉਂਦਿਆਂ ਲਗਾਤਾਰ 34 ਗੋਲ ਦਾਗਦਿਆਂ ਸਟੇਡੀਅਮ ਵਿੱਚ ਤਰਥੱਲੀ ਮਚਾ ਦਿੱਤੀ ਹੈ। ਜ਼ਿਕਰਯੋਗ ਹੈ ਕਿ SOE school Mundian Kalan Ludhiana ਦੀਆਂ ਦੋ ਲੜਕੀਆਂ ਗੁਲਸਾਨ ਕੌਰ ਗੋਲਕੀਪਰ ਅਤੇ ਜਸਲੀਨ ਕੌਰ ਵੀ ਇਸ ਟੀਮ ਦਾ ਹਿੱਸਾ ਨੇ। ਆਓ ਦੇਖਦੇ ਹਾਂ ਗੁਰਪ੍ਰੀਤ ਸਿੰਘ ਗੋਪੀ ਦੀ ਇਹ ਖਾਸ ਰਿਪੋਰਟ।
ਹਾਂਜੀ, ਮੈਂ ਮਨਪ੍ਰੀਤ ਸਿੰਘ, ਲੈਕਚਰਰ ਫਿਜ਼ੀਕਲ ਐਜੂਕੇਸ਼ਨ, SOE Mundian Kalan school ਤੋਂ, ਤੇ ਇਹ ਸਾਡੇ ਕੋਚ ਸਾਹਿਬ ਹੈਗੇ ਸੁਖਬੀਰ ਸਿੰਘ ਨਾਲ, PIS Malwa school ਤੋਂ, ਤੇ ਅਸੀਂ ਅੰਡਰ 19 ਟੀਮ ਬॉयਜ਼ ਦੇ ਨਾਲ as a coach and manager ਆਏ ਹਾਂ। ਤੇ ਅੱਜ ਸਾਡਾ ਜਿਹੜਾ ਪੂਲ ਬਹੁਤ ਵਧੀਆ ਰਿਹਾ, ਦੋ ਮੈਚ ਸਾਡੇ ਹੋਏ ਆ। ਤੇ ਪਹਿਲਾ ਮੈਚ ਸਾਡਾ ਤੇਲੰਗਾਨਾ ਦੇ ਨਾਲ ਸੀ, ਅਸੀਂ 10 ਗੋਲ ਦੇ ਨਾਲ ਜਿੱਤੇ ਆ। ਤੇ ਦੂਸਰਾ ਮੈਚ ਸਾਡਾ ਗੁਜਰਾਤ ਦੇ ਨਾਲ ਸੀ, ਉਹ ਮੈਚ ਅਸੀਂ 5 ਗੋਲਾਂ ਦੇ ਨਾਲ ਜਿੱਤੇ ਆ। ਤੇ ਸੇਮ ਇਸ ਤਰ੍ਹਾਂ ਗਰਲਸ ਦੀ ਟੀਮ ਵੀ ਸਾਡੀ ਬਹੁਤ ਵਧੀਆ ਗਰਲਸ ਨੇ ਪਰਫਾਰਮੈਂਸ ਕੀਤੀ ਹੈ ਤੇ ਆਪਣਾ ਪੂਲ ਅਸੀਂ ਟੌਪ ਕਰ ਚੁੱਕੇ ਹਾਂ। ਤੇ ਅੱਗੇ ਜਿਹੜੇ ਪ੍ਰੀ ਕੁਆਟਰ ਮੈਚਸ ਹੋਣਗੇ ਤੇ ਇਹ 68th school national games ਜਿਹੜੇ ਕਿ ਰਾਂਚੀ ਵਿੱਚ ਹੋ ਰਹੇ ਆ, ਤੇ ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਬੱਚੇ ਜਿਹੜੇ ਇਸ ਵਾਰੀ ਮੈਡਲ ਲੈ ਕੇ ਆਉਣਗੇ। ਧੰਨਵਾਦ।
पुष्प गुच्छ प्रदान कर उनका
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕੁਲਵਿੰਦਰ ਕੌਰ, ਮੈਂ ਪੰਜਾਬ ਦੀ ਲੜਕੀਆਂ ਦੀ ਟੀਮ ਲੈ ਕੇ ਆਈ ਹਾਂ। ਮੈਂ ਐਜ਼ ਅ ਮੈਨੇਜਰ ਆਈ ਹਾਂ ਟੀਮ ਨਾਲ। ਅੱਜ ਅਸੀਂ ਪਹਿਲਾ ਮੈਚ ਸੀ ਸਾਡਾ, ਜੋ ਅਸੀਂ 34-0 ਨਾਲ ਜਿੱਤਿਆ। ਬੱਚਿਆਂ ਨੇ ਬਹੁਤ ਵਧੀਆ ਪਰਫਾਰਮ ਕੀਤਾ।
ਮੈਂ ਉਧਰ ਮਿਲਾਂਗਾ।
अब मैं हमारे सबसे
ਅੱਜ ਅਸੀਂ ਸਾਡੇ ਬੱਚੇ ਜਿਹੜੇ ਆ, ਉਹਨਾਂ ਨੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ ਆ ਤੇ ਅਸੀਂ 34-0 ਨਾਲ ਜਿੱਤੇ ਆ ਮੈਚ।
ਹਾਂ ਬੇਟਾ, ਕਿਵੇਂ ਰਿਹਾ ਅੱਜ ਦਾ ਮੈਚ ਤੁਹਾਡਾ?
ਵਧੀਆ ਰਿਹਾ ਸਰ।
ਕਿਹੜੀ ਪੋਜੀਸ਼ਨ ਤੇ ਖੇਡਦੇ ਹੋ?
Full back.
ਰੁਕ ਜਾਓ।
I am Jasleen Kaur, SOE Mundian Kalan school, Ludhiana. Punjab the team ਵੱਲੋਂ ਅਸੀਂ ਅੰਡਰ 19 ਦੇ ਵਿੱਚ ਖੇਡਣ ਆਏ ਹਾਂ।
ਮੇਰਾ ਨਾਮ ਗੁਰਜੀਤ ਕੌਰ ਹੈ। ਮੈਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਬਠਿੰਡਾ ਦੇ ਵਿੱਚ ਪੜ੍ਹਦੀ ਹਾਂ ਅਤੇ ਅੱਜ ਦਾ ਮੈਚ ਬਹੁਤ ਹੀ ਜ਼ਿਆਦਾ ਵਧੀਆ ਰਿਹਾ। ਅੰਡਰ 19 ਲੜਕੀਆਂ ਕਾਫੀ ਵਧੀਆ ਖੇਡੇ ਸਾਰੇ ਜਣੇ ਅਤੇ ਦੂਜਾ ਟੀਮ ਦੀ ਕੈਪਟਨ।
ਜਦੋਂ ਨੇੜੇ ਆਏ ਉਦੋਂ।
ਮੇਰਾ ਨਾਮ ਗੁਲਸ਼ਾਨਦੀਪ ਕੌਰ ਹੈ। ਮੈਂ ਐਸਓਈ ਮੁੰਡਿਆਂ ਕਲਾਂ ਲੁਧਿਆਣਾ 'ਚ ਪੜ੍ਹਦੀ ਹਾਂ, ਐਸਓਈ ਮੁੰਡਿਆਂ ਕਲਾਂ ਲੁਧਿਆਣਾ ਸਕੂਲ 'ਚ ਪੜ੍ਹਦੀ ਹਾਂ। ਮੈਂ ਆਪਣੀ 19 ਗੋਲ। ਨਾਮ ਗੁਲਸ਼ਾਨਦੀਪ ਕੌਰ ਹੈ। ਮੈਂ ਐਸਓਈ ਮੁੰਡਿਆਂ ਕਲਾਂ ਲੁਧਿਆਣਾ ਸਕੂਲ ਵਿੱਚ ਪੜ੍ਹਦੀ ਹਾਂ। ਮੈਂ ਅੰਡਰ 19 ਟੀਮ ਦੀ ਗੋਲਕੀਪਰ ਹਾਂ। ਅੱਜ ਮੈਚ ਸਾਡਾ ਬਹੁਤ ਵਧੀਆ ਰਿਹਾ, 34-0 ਨਾਲ ਅਸੀਂ ਜਿੱਤੇ ਹਾਂ।